ਉਧਰ ਉਧਰ ਝਾਕ ਪੁੱਤ ਉਧਰ।
ਬਈ ਕੀ ਨਾਮ ਕੀ ਆਪਣਾ?
ਗੁਰਮੇਲ ਸਿੰਘ ਜੀ।
ਤੇ ਆਹ ਬੱਚਾ ਆਪਣਾ ਜੀ?
ਹਾਂਜੀ।
ਅੱਛਾ, ਤੁਸੀਂ ਲੇਬਰ ਕਰਦੇ ਹੋ ਇੱਥੇ?
ਹਾਂਜੀ।
ਤੇ ਫਿਰ ਇਹਨੂੰ ਕਾਹਤੋਂ ਨਾਲ ਲੈ ਕੇ ਆਏ?
ਇਹਨੂੰ ਜੀ ਹੈ ਨਹੀਂਗਾ ਕੋਈ ਵੀ।
ਨਹੀਂ, ਇਹਦੇ ਮ- ਮੰਮੀ ਇਹਦੀ ਵਗੈਰਾ ਹੈ ਨਹੀਂ?
ਹੈ ਨਹੀਂ ਜੀ, ਉਹ ਤਾਂ ਗਾਂਹ ਕਿਸੇ ਬੰਦੇ ਨਾਲ ਗਾਂਹ ਬੈਠੀ ਰਿਲੇਸ਼ਨਸ਼ਿਪ ਤੇ ਕਾਲ ਤੇ।
ਅੱਛਾ, ਇਹ ਇਕੱਲੀ ਇਕੱਲੀ ਕਿ ਹੋਰ ਵੀ ਬੱਚੇ?
ਕੱਲੀ ਹੈ ਜੀ ਇਹ।
ਅੱਛਾ, ਫਿਰ ਤੁਸੀਂ ਜਦੋਂ ਲੇਬਰ ਕਰਦੇ ਹੋ, ਇਹਨੂੰ ਨਾਲ ਲੈ ਕੇ ਆਉਂਦੇ ਹੋ?
ਹਾਂਜੀ।
ਤੇ ਇਹ ਪੜ੍ਹਦੀ ਫਿਰ ਕਦੋਂ ਆ, ਜਿਹਦਾ ਹੁਣ ਜਿਸ ਤਰ੍ਹਾਂ ਇਹ ਤੁਸੀਂ?
ਇਹ ਪੜ੍ਹਦੀ ਹੈ ਜੀ, ਇਹ ਸਕੂਲੇ ਜਾਂਦੀ, ਸਕੂਲੋਂ ਉਹਨੂੰ ਛੱਡਿਆ ਉਹਨਾਂ ਲੈ ਆਉਣਾ ਜੀ।
ਅੱਛਾ, ਤੇ ਜਦੋਂ ਫਿਰ ਛੁੱਟੀ ਹੁੰਦੀ ਆ ਉਦੋਂ ਮਤਲਬ ਇਹਨੂੰ ਤੁਸੀਂ ਇੱਥੇ ਨਾਲ ਹੀ ਲੈ ਕੇ ਆਉਣੇ ਲੇਬਰ ਕਰਦੇ?
ਹਾਂਜੀ। ਹਾਂਜੀ।
ਅੱਛਾ, ਇਸ ਤੋਂ ਜਾ ਕੇ ਬਾਅਦ ਚ ਫਿਰ ਖਾਣਾ ਬਣਾਉਣਾ ਹੁੰਦਾ ਸ਼ਾਮ ਨੂੰ?
ਹਾਂਜੀ।
ਸੁਬਾਹ ਫਿਰ ਬਣਾਉਣੇ ਆ?
ਹਾਂਜੀ।
ਤੇ ਜਿਹੜੇ ਫਿਰ ਇਹ ਕਾਨੂੰਨ ਬਣਾਏ ਆ, ਉਹਨਾਂ ਬਾਰੇ ਕੀ ਤੁਹਾਡਾ ਸ਼ਿਕਵਾ ਹੈ ਵੀ?
ਅਸੀਂ ਤਾਂ ਨੇ ਬਣਾਤੇ ਕਾਨੂੰਨ ਬੁੜੀ ਬੰਦੇ ਵਾਸਤੇ ਬਣਾਤੇ ਜੀ, ਤੇ ਬੱਚੇ ਦਾ ਕੀ ਕਸੂਰ ਸੀ ਜੀ?
ਹੂੰ ਹੂੰ ਨਹੀਂ, ਫਿਰ ਇੱਕ ਫਿਰ ਜਿਹੜੇ ਕਾਨੂੰਨ ਆ, ਇਹ ਭਾਵਨਾਵਾਂ ਦੇ ਉਲਟ ਹੀ ਬਣੇ ਨਾ ਸਾਰੇ।
ਹਾਂਜੀ, ਇਹ ਬੱਚਿਆਂ ਦਾ ਕੀ ਕਸੂਰ ਆ ਜੀ?
ਹੂੰ ਠੀਕ, ਇੱਕ ਭਾਵਕ ਕਰ ਦੇਣ ਵਾਲੀ ਤਸਵੀਰ ਆ ਇਹ ਜਿਹੜੀ ਦਿਖਾਉਣ ਜਾ ਰਹੇ ਹਾਂ, ਪਰ ਹਾਲਾਤ ਉਹਨੂੰ ਹੀ ਪਤਾ ਹੁੰਦਾ ਜਿਹਦੇ ਨਾਲ ਬੀਤਦੀ ਹੈ। ਧੰਨਵਾਦ ਵੀਰੇ, ਬਹੁਤ ਮਿਹਰਬਾਨੀ।
ਉਹ ਬੱਚੇ ਦੀ ਲੱਤ
ਕਾਨੂੰਨਦਾਨ ਜਿਹੜੇ ਹੈਗੇ, ਉਹਨਾਂ ਨੂੰ ਹੀ ਕੋਈ ਸੋਚ ਸਮਝ ਕੇ ਕਾਨੂੰਨ ਬਣਾਉਣੇ ਚਾਹੀਦੇ ਆ। ਜਿਹੜੇ ਜਿਹੜੇ ਗਲਤੀ ਨਹੀਂ ਕਰਦੇ ਬੱਚੇ, ਜਿਨ੍ਹਾਂ ਤੋਂ ਹੋਈ ਨਹੀਂ, ਉਹਨਾਂ ਨੂੰ ਇਹ ਕਾਨੂੰਨ ਨੇ ਕੀ ਦੇ ਦਿੱਤਾ ਬਈ? ਜੇ ਅੱਜ ਪੁੱਛਣ ਵਾਲਾ ਹੋਵੇ, ਇਸ ਬੱਚੇ ਨੂੰ ਬਣਾਏ ਕਾਨੂੰਨ ਨੇ ਕੀ ਦੇ ਕਾਨੂੰਨ ਨੇ ਕੀ ਦਿੱਤਾ ਇਹਨਾਂ ਨੂੰ, ਹੈਂ?
ਤਾਂ ਨੂੰ ਚੱਕ।
ਇਹਦੀ ਕੀ ਗਲਤੀ ਹੈ ਬਈ, ਹੈਂ? ਨਿੱਕਾ ਜਿਹਾ ਬੱਚਾ, ਪਿਓ ਲੇਬਰ ਕਰਦਾ ਫਿਰਦਾ, ਨਾਲ ਤੁਰੀ ਫਿਰਦੀ। ਜਦੋਂ ਬੱਚਾ ਤੁਰਦਾ ਹੈ, ਪੈਰ ਵੀ ਲੰਗਾਂਦਾ, ਇਹਨੂੰ ਕੀ ਕੀ ਹੋਇਆ ਕੀ ਇਹਨੂੰ?
ਇਹਦੀ ਲੱਤ ਟੁੱਟੀ ਹੋਈ ਹੈ ਬੱਚੇ ਦੀ।
ਕਿਵੇਂ ਟੁੱਟ ਗਈ ਲੱਤ?
ਉਹ ਜਿਹੜੇ ਬੰਦੇ ਨਾਲ ਜੀ ਰਿਲੇਸ਼ਨਸ਼ਿਪ ਤੇ ਗਈ ਹੈ ਜੀ।
ਇਹਦੀ ਮੰਮੀ ਜਿਹੜੇ ਨਾਲ ਗਈ ਆ, ਉਸ ਬੰਦੇ ਨੇ ਇਹਦੀ ਲੱਤ ਤੋੜਤੀ।
ਹਾਂਜੀ, ਇਹਦੀ ਲੱਤ ਤੋੜੀ ਹੈ ਜੀ।
ਓਏ ਹੋਏ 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 ਹੋਏ। ਅੱਛਾ, ਫੇਰ ਕਾਰਵਾਈ ਕੋਈ ਨਹੀਂ ਹੋਈ?
ਕਾਰਵਾਈ ਹੋਈ ਜੀ, ਅਸੀਂ ਹਸਪਤਾਲ ਦੇ ਵਿੱਚ ਗਏ ਆ, ਇਹਦਾ ਪਰਚਾ ਕੱਟਿਆ ਹੋਇਆ ਜੀ।
ਅੱਛਾ, ਕਿਹੜੇ ਥਾਣੇ 'ਚ ਆ?
ਕੋਟ ਭਾਈ ਥਾਣੇ 'ਚ ਜੀ।
ਅੱਛਾ, ਪਰਚਾ ਕੱਟਿਆ ਹੋਇਆ ਹੈ।
ਹਾਂਜੀ।
ਠੀਕ ਆ। ਅੱਛਾ, ਤੇ ਫਿਰ ਉਹ ਬੰਦੇ ਤੇ ਕਾਰਵਾਈ ਕੋਈ ਨਹੀਂ ਹੋਈ?
ਉਹ ਕਾਰਵਾਈ ਕੀ ਹੋਣੀ ਹੈ ਜੀ, ਉਹਨਾਂ ਨੇ ਬਸ ਚਲਾਨ ਉੱਥੇ ਰੱਖ ਲਿਆ ਜੀ।
ਹਾਂ
ਚਲਾਨ ਨਾ ਅਦਾਲਤ ਦੇ ਵਿੱਚ ਮੈਂ ਕਿੰਨੇ ਵਾਰੀ ਜਾਇਆ ਮੈਂ ਹੁਣ।
ਘਰ ਦਾ ਖਰਚਾ ਚਲਾਵਾਂ ਕਿ ਜੀ ਪੁਲਿਸ ਮਗਰ ਭੱਜਾਂ ਜੀ?
ਅੱਛਾ, ਫਿਰ ਇੱਕ ਵਾਰੀ ਐਡਰੈਸ ਬੋਲ ਦਿਓ ਜੀ, ਅਸੀਂ ਜ਼ਰੂਰ ਸੰਪਰਕ ਕਰਾਂਗੇ ਥਾਣੇ ਨਾਲ।
ਹਾਂਜੀ, ਮੇਰਾ ਨਾਮ ਗੁਰਮੇਲ ਸਿੰਘ ਜੀ, Amrik Singh ji,
ਤੁਹਾਡਾ ਨਾਮ ਕੀ ਹੈ? ਗੁਰਮੇਲ ਸਿੰਘ ਸਨ of Amrik Singh, ਤੇ ਪਿੰਡ ਹੈਗਾ ਵੜਿੰਗ।
ਵੜਿੰਗ ਜੀ।
ਵੜਿੰਗ ਤੇ ਥਾਣੇ ਕੋਟ ਭਾਈ 'ਚ ਮਾਮਲਾ ਦਰਜ ਆ, ਜਿਹੜਾ ਕਿ ਜਿਹੜੀ ਇਹਨਾਂ ਨੇ ਰੱਖੀ ਹੋਈ ਮੰਮੀ ਇਹਦੀ ਨੇ ਬੰਦਾ ਰੱਖਿਆ, ਉਹਨੇ ਇਹਦੀ ਲੱਤ ਤੋੜ ਦਿੱਤੀ।
ਹਾਂਜੀ ਹਾਂਜੀ
ਇਸ ਸੰਬੰਧੀ ਪਰਚਾ ਕੋਟ ਭਾਈ ਥਾਣੇ 'ਚ ਆ।
ਹਾਂਜੀ
ਅੱਛਾ, ਪੁਲਿਸ ਨੇ ਕਾਰਵਾਈ ਨਹੀਂ ਕੀਤੀ, ਐ ਇਸ ਤਰ੍ਹਾਂ ਹੀ ਕਹਿਣਾ ਚਾਹੁੰਦੇ ਹੋ ਨਾ?
ਹਾਂਜੀ ਹਾਂਜੀ। ਕਾਰਵਾਈ ਕੀ, ਚਲਾਨ ਨਹੀਂ ਪੇਸ਼ ਕੀਤਾ ਨਾ ਕੋਈ।
ਹੂੰ
ਜੋ ਮੈਂ ਪਰਚਾ ਕਟਾਉਣ ਗਿਆ ਜੀ ਤੇ ਉਹ ਮੈਡਮ ਸੀਗੀ ਤੇ ਕੋਲੇ ਖੜ ਕੇ ਉਹਨੇ ਲੱਤ ਤੜਾਈ ਆ ਬੱਚੇ ਦੀ।
ਹੂੰ ਓਏ ਹੋਏ ਹੋਏ, ਨਹੀਂ ਮੈਡਮ ਕਿਹੜੀ ਨੇ ਕਰਾਈ?
ਹੈ ਮੈਂ ਮੈਡਮ ਜਿਹੜੀ ਉਹ ਥਾਣਾ ਪੁਲਿਸ ਮੁਲਾਜ਼ਮ ਦੇ ਵਿੱਚ ਵੱਡੀ ਹੈ, ਵੱਡੀ।
ਅੱਛਾ, ਪੁਲਿਸ ਮੁਲਾਜ਼ਮ ਨੇ ਕੋਲੇ ਖੜ ਕੇ ਲੱਤ ਅੱਛਾ, ਹਾਂ ਹਾਂ ਕੋ ਹਾਂ
ਨਹੀਂ ਨਹੀਂ, ਉਹਨੇ ਜੀ, ਉਹਨੇ ਨਹੀਂ ਜੀ, ਮੇਰੇ ਘਰ ਦੀ ਨੇ ਜਦੋਂ ਲੱਤ ਤੜਵਾਈ ਹੋਈ ਹੈ ਤੇ ਉਹ ਪੁਲਿਸ ਮੁਲਾਜ਼ਮ ਨੇ ਉਹਦੇ ਹੈ ਨਹੀਂ ਸੀਗਾ, ਉਹ ਬਾਹਰ ਗਿਆ ਹੋਇਆ ਸੀਗਾ ਜੀ।
ਹੂੰ ਹੂੰ
ਤੇ ਮੈਂ ਜੀ ਪਰਚਾ ਕਟਵਾਉਣ ਗਿਆ ਦੋਨਾਂ ਦੇ ਉੱਪਰ ਜੀ।
ਹੂੰ
ਠੀਕ ਹੈ ਜੀ, ਦੋਨਾਂ ਦੇ ਉੱਪਰ ਪਰਚਾ ਕਟਵਾਉਣ ਗਿਆ ਤੇ ਮੈਂ ਕਿਹਾ ਜੀ ਬੰਦੇ ਦੇ ਉੱਪਰ ਤਾਂ ਉਹਨਾਂ ਨੇ ਪਰਚਾ ਲਿਖ ਲਿਆ, ਉਹਨਾਂ ਦੀ ਬੁੜੀ ਦੇ ਉੱਪਰ ਅਸੀਂ ਕੋਈ ਪਰਚਾ ਨਹੀਂ ਕੱਟਦੇ ਤੇ ਨਾ ਹੀ ਅਸੀਂ ਕਦੇ ਕੱਟਿਆ ਕਦੇ।
ਹੂੰ ਅੱਛਾ ਅੱਛਾ, ਤੁਸੀਂ ਚਾਹੁੰਦੇ ਸੀ ਵੀ ਨਾਲ ਉਹਦੇ ਤੇ ਵੀ ਹੁੰਦਾ।
ਹਾਂ ਹੁੰਦਾ ਜੀ, ਨਾ ਕੋਈ ਉਹਨੇ ਮੈਨੂੰ ਇਤਲਾਹ ਦਿੱਤੀ ਕੋਈ ਵੀ ਇਸ ਤੱਕ ਬੱਚੇ ਸੱਟ ਲੱਗ ਗਈ, ਨਾ ਕੋਈ ਉਹਨੇ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਜੀ।
ਹੂੰ ਹੂੰ
ਉਹਨੇ
ਉਹ ਪਤਾ ਕਿੱਥੇ ਬੈਠੀ ਹੁਣ, ਕਿੱਥੇ ਜੇ ਕਿਹੜੀ ਜਗ੍ਹਾ?
ਸੱਤਿਆਂ ਨੇ ਬੈਠੀ।
ਸੱਤਿਆ ਨਹੀਂ ਬੈਠੀ। ਹਾਂ, ਅੱਛਾ,
ਹਾਂਜੀ, ਗਾਂਹ ਬੰਦੇ ਦੇ ਤਿੰਨ ਚਾਰ ਵਿਆਹ ਹੋਏ ਜੀ
ਲੈ ਬੇੜਾ ਗਰਕ ਹੋ ਜੇ।
ਤੇ ਨਾ ਕੋਈ ਉਹਦਾ ਤਲਾਕ ਹੋਇਆ ਗਾਂਹ ਹੋਇਆ, ਨਾ ਇਹਦਾ ਕੋਈ ਹੋਇਆ,
ਹੂੰ ਹੂੰ
ਇਹਨਾਂ ਦਾ ਕੋਈ ਤਲਾਕ ਨਹੀਂ ਹੋਇਆ। ਤੇ ਬੱਚੇ ਨੂੰ ਛੱਡ ਕੇ ਜਦੋਂ ਮੈਂ ਉਹਨੂੰ ਮੁਲਾਜ਼ਮ ਨੂੰ ਕਿਹਾ ਸੀ ਵੀ ਬੁੜੀ ਦੇ ਉੱਪਰ ਵੀ ਪਰਚਾ ਕੱਟੋ, ਮੇਰੇ ਘਰ ਦੀ ਦੇ ਉੱਪਰ ਵੀ, ਉਹ ਮੈਡਮ ਬੈਠੀ ਸੀ ਵੱਡੀ, ਉਹ ਪੁਲਿਸ ਮੁਲਾਜ਼ਮ ਜਿਹਨੇ ਪਰਚਾ ਕੱਟਿਆ ਸੀ ਉਹ ਤਾਂ ਹੈ ਨਹੀਂ ਸੀਗਾ।
ਹਾਂ ਹੂੰ
ਉਹ ਆਂਹਦੇ ਅਸੀਂ ਜਨਾਨੀ ਦੇ ਉੱਪਰ ਕਦੇ ਪਰਚੇ ਨਹੀਂ ਕੱਟਿਆ ਤੇ ਨਾ ਹੀ ਕਦੇ ਕੱਟ ਗਏ।
ਕੀ ਨਾਮ ਦਾ ਪਤਾ ਉਹਦਾ ਜਿਹਨੇ?
ਨਾਮ ਦਾ ਨਹੀਂ ਮੈਨੂੰ ਪਤਾ ਜੀ। ਉਸ ਟਾਈਮ ਦੇ ਉੱਪਰ ਜਦੋਂ ਪਰਚਾ ਕੱਟਿਆ ਹੋਇਆ ਉਹ ਦੀ ਉਹਨਾਂ ਕੋਲੇ ਤਰੀਕ ਦਿਨ ਵਾਰ ਹੋਊਗਾ ਜੀ।
ਹੂੰ ਹੂੰ
ਉਹਨਾਂ ਨੇ ਕੋਈ ਪਰਚਾ ਨਹੀਂ ਕੱਟਿਆ ਉਹਦੇ ਉੱਪਰ ਜੀ, ਇਕੱਲੇ ਬੰਦੇ ਉੱਪਰ ਕਰਤਾ ਪਰਚਾ।
ਕੀ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗਦੇ ਹੋ?
ਅਸੀਂ ਤਾਂ ਨਹੀਂ ਬੱਚੇ ਨੂੰ ਇਨਸਾਫ ਮਿਲੇ ਜੀ, ਮੈਨੂੰ ਇਨਸਾਫ ਮਿਲੇ ਵੀ ਬੱਚੇ ਨੇ, ਬੱਚੇ ਦਾ ਕੀ ਕਸੂਰ ਸੀ ਜੀ?
ਆਹਾ ਹਾ ਹੂੰ ਬੇਟੇ ਪੜ੍ਹਨ ਜਾਂਦਾ ਹੁੰਦਾ?
ਪ੍ਰਸ਼ਾਸਨ ਨੇ ਕਾਨੂੰਨ ਤਾਂ ਦੱਸ ਦੇ ਪੁੱਤ, ਬੋਲ ਕੇ ਦੱਸ ਪੁੱਤ।
ਪੜ੍ਹਦੇ ਹੋ? ਅੱਛਾ, ਕਿੰਨਵੀਂ ਕਿੰਨਵੀਂ ਚ ਪੜ੍ਹਦੇ ਹੋ?
ਪਹਿਲੀ ਕਲਾਸ 'ਚ ਹੋਇਆ ਜੀ ਅਜੇ, ਪਹਿਲੀ ਕਲਾਸ 'ਚ ਆ ਜੀ।
ਹੈਂ? ਅੱਛਾ, ਇਹ ਲੱਤ ਤੇ ਸੱਟ ਕਿੰਨੇ ਲਾਈ ਸੀ?
ਦੱਸ ਦੇ ਪੁੱਤ
ਸੰਤੇ ਨੇ।
ਹੈਂ?
ਸੰਤੇ ਨੇ।
ਕਿੰਨੇ?
ਸੰਤੇ ਨੇ।
ਸੰਤਾ। ਇਹ ਸੰਤਾ ਕੌਣ ਆ?
ਕੀ ਮਾਰਿਆ ਸੀ ਪੁੱਤ?
ਅਹ ਚਲਾ ਕੇ ਮਾਰਿਆ।
ਚਲਾ ਕੇ ਮਾਰਿਆ, ਲੱਤ ਤੋੜਤੀ ਹੈ।
ਹਾਂ ਨਹੀਂ, ਡੰਡਾ ਵੀ ਮਾਰਿਆ ਜੀ। ਇਹ ਬੱਚਾ ਹੁਣ ਪੂਰਾ ਹੁਣ ਭੁੱਲ ਜਾਂਦਾ, ਨਿੱਕਾ ਜਵਾਕ ਹੈ, ਇਹਨੇ ਆਪ ਦੱਸਿਆ ਜੀ।
ਪਿਆਰੇ ਦਰਸ਼ਕੋ, ਜਿਹੜੀ ਇੱਕ ਵੀਡੀਓ ਹੁਣੇ-ਹੁਣੇ ਤੁਹਾਨੂੰ ਦਿਖਾਈ ਗਈ ਆ, ਇਸ ਦੇ ਵਿੱਚ ਵੀ ਕੁਝ ਸੀਗੇ ਜਜ਼ਬਾਤ ਭੜਕ ਗਏ, ਜਿਸ ਕਾਰਨ ਮੈਨੂੰ ਇਹ ਵੀਡੀਓ ਬਣਾ ਕੇ ਵਾਇਰਲ ਕਰਨੀ ਪੈ ਗਈ। ਦੇਖੋ ਭਲਾ ਅਸੀਂ ਕਿਸ ਰੂਪ ਦੇ ਵਿੱਚ ਵਿਚਰ ਰਹੇ ਹਾਂ, ਮੀਡੀਆ 'ਚ ਜਾਂ ਪੱਤਰਕਾਰ ਜਾਂ ਕੋਈ ਸਾਡੀ ਜੋ ਮਰਜ਼ੀ ਸਮਝ ਲਓ, ਲੇਕਿਨ ਹੈ ਤਾਂ ਅਸੀਂ ਫਿਰ ਵੀ ਇਨਸਾਨ ਹੀ ਹੈ ਨਾ। ਰਿਸ਼ਤੇ ਨਾਤੇ, ਖੂਨ, ਦੁੱਖ ਤਕਲੀਫ ਤਾਂ ਸਾਡੇ ਵਿੱਚ ਵੀ ਲੋਕਾਂ ਨਾਲ ਦੀ ਹੈ ਨਾ। ਇਸ ਕਰਕੇ ਜਿਹੜੀ ਇਹ ਦਿਲ ਨੂੰ ਛੂਹ ਜਾਣ ਵਾਲੀ ਵੀਡੀਓ ਮੈਂ ਤੁਹਾਨੂੰ ਦਿਖਾਈ ਆ। ਪਹਿਲਾ ਸਵਾਲ ਮੇਰਾ ਹੈਗਾ ਕਾਨੂੰਨ ਦਾਨ ਜਿਹੜੇ ਕਿ ਕਾਨੂੰਨ ਬਣਾਉਂਦੇ ਆ, ਤੁਸੀਂ ਕਾਨੂੰਨ ਬਣਾ ਦਿੱਤਾ, ਕਾਨੂੰਨ ਬਣਾ ਦਿੱਤਾ, ਰਿਲੇਸ਼ਨਸ਼ਿਪ 'ਤੇ ਰਹਿ ਸਕਦੇ ਆ ਮਰਦ ਔਰਤ, ਠੀਕ ਆ, ਕੋਈ ਗੱਲ ਨਹੀਂ, ਪਰ ਨਾਲ ਦੀ ਨਾਲ ਇਹ ਇੱਥੇ ਕਾਨੂੰਨ ਇਹ ਇਹ ਇਹਨਾਂ ਨੇ ਕੀ ਜੁਰਮ ਕੀਤਾ ਤੇ ਇਹਨਾਂ ਨੂੰ ਕਾਨੂੰਨ ਨੇ ਕੀ ਦਿੱਤਾ? ਜਿਹੜੀ ਮੈਂ ਤਸਵੀਰ ਦੇ ਵਿੱਚ ਇੱਕ ਛੋਟੀ ਜਿਹੀ ਬੱਚੀ ਦਿਖਾਈ ਆ, ਜੋ ਕਿ ਪਿੰਡ ਬੜਿੰਗ ਤੋਂ ਹੈਗੇ ਆ, ਗੁਰਮੇਲ ਸਿੰਘ ਨਾਂ ਦਾ ਕੋਈ ਮਜ਼ਦੂਰ ਵਿਅਕਤੀ ਆ। ਇਹ ਇਸ ਵੇਲੇ ਥਾਣਾ ਬਰੀਵਾਲਾ ਦੇ ਵਿੱਚ ਮਜ਼ਦੂਰੀ ਦਾ ਕੰਮ ਕਰ ਰਿਹਾ ਹੈ ਤੇ ਇੱਕ ਛੋਟੀ ਜਿਹੀ ਬੱਚੀ ਨਾਲ ਜਿਹੜੀ ਕਿ ਜਦੋਂ ਪਹਿਲਾਂ ਸਕੂਲੇ ਛੱਡ ਕੇ ਆਉਂਦਾ, ਜਦੋਂ ਛੁੱਟੀ ਹੁੰਦੀ ਉਹਨੂੰ ਫਿਰ ਜਿੱਥੇ ਲੇਬਰ ਕਰਦਾ ਉੱਥੇ ਹੀ ਲੈ ਕੇ ਆਉਂਦਾ। ਤੇ ਮੈਂ ਕਹਿੰਦਾ ਵੀ ਇੱਕ ਇਹ ਕਰਾਰਾ ਮੇਰਾ ਸਵਾਲ ਆ ਵੀ ਕਾਨੂੰਨ ਦਾਨਾਂ 'ਤੇ ਵੀ ਕੀ ਇੱਥੋਂ ਲੱਗ ਰਿਹਾ ਵੀ ਤੁਹਾਡੇ ਜਿਹੜੇ ਧੀਆਂ ਪੁੱਤ ਰਿਸ਼ਤੇ ਨਾਤੇ ਨਹੀਂ ਹੁੰਦੇ, ਜੇਕਰ ਹੋਣ ਤਾਂ ਕਿਸੇ ਨਾ ਕਿਸੇ ਦਾ ਪੱਖ ਵੀ ਜ਼ਰੂਰ ਰੱਖਿਆ ਜਾ ਸਕਦਾ। ਦੇਖੋ ਬੱਚੇ ਦੀ ਕੀ ਗਲਤੀ ਆ, ਦੋਵਾਂ ਦੀ ਨਹੀਂ ਬਣੀ ਉਹ ਵੱਖਰੀ ਗੱਲ ਆ, ਪਰ ਇਹ ਬੱਚੇ ਵਾਸਤੇ ਕਾਨੂੰਨ ਕੀ ਦੇ ਰਿਹਾ ਤੇ ਜਿਹੜਾ ਕਾਨੂੰਨ ਦੇ ਵਿੱਚ ਕਿੱਥੇ ਲਿਖਿਆ ਵੀ ਇੱਕ ਬਾਪ ਜਿਹੜਾ ਉਹ ਇਸ ਤਰ੍ਹਾਂ ਕਰਕੇ ਬੱਚੇ ਨੂੰ ਕਿਸ ਰੂਪ ਦੇ ਵਿੱਚ ਪਾਲ ਰਿਹਾ, ਲੇਬਰ ਕਰਦਾ, ਸ਼ਾਮ ਨੂੰ ਵਿੱਚ ਦੱਸਿਆ ਗਿਆ ਖਾਣਾ ਤਿਆਰ ਕਰਦਾ, ਉਹਨੂੰ ਨਾਲ ਲਈ ਫਿਰਦਾ। ਅੱਜ ਹੁਣ ਤੁਸੀਂ ਇਹ ਦੱਸਣਾ ਜ਼ਰੂਰੀ ਹੈ, ਮੈਂ ਇੱਕ ਸਵਾਲ ਕਰਦਾ ਹਾਂ ਵੀ ਮਾਂ ਨੂੰ ਹੀ ਰੁਤਬਾ ਦੇਣਾ ਚਾਹੀਦਾ ਹੈ ਕਿ ਕੁਛ ਪਿਓ ਦਾ ਵੀ ਕੁਰਬਾਨੀ ਹੁੰਦੀ ਆ ਜਾਂ ਪਿਓ ਦਾ ਦੇਣ, ਪਿਓ ਦਾ ਖੂਨ ਹੁੰਦਾ। ਕਿਸ ਤਰ੍ਹਾਂ ਬੰਦਾ ਕਲਪਨਾ ਕਰਦਾ ਆਪਣੇ ਇੱਕ ਨੰਨੀ ਮੰਨੀ ਨਿੱਕੀ ਗੁੜੀਆ ਛੋਟੀ ਨੂੰ ਕਿਸ ਢੰਗ ਦੇ ਨਾਲ ਵੀ ਅੱਗੇ ਲੈ ਕੇ ਜਾ ਰਿਹਾ ਹੈ, ਕਿਉਂਕਿ ਜਦੋਂ ਉਹਨੂੰ ਇਹਨੇ ਹੋਣਾ ਉਮਰ ਦੇ ਮੁਤਾਬਕ ਇਹ ਨਹੀਂ ਪਤਾ ਵੀ ਕਿਸੇ ਨੂੰ ਵੀ ਕੋਈ ਪਤਾ ਨਹੀਂ, ਤੇ ਪਰ ਉਦੋਂ ਨੂੰ ਇਹ ਬੰਦਾ ਕਿੱਥੇ ਹੋਊਗਾ। ਪਰ ਇਹ ਬੰਦੇ ਨੂੰ ਅੱਜ ਜਿਹੜੀਆਂ ਭੁਗਤਣੀਆਂ ਪੈ ਰਹੀਆਂ, ਇਹ ਕਾਨੂੰਨ ਜਿਹੜਾ ਉਹ ਫਿਰ ਕਾਨੂੰਨ ਕੀ ਦੇ ਰਿਹਾ? ਕਾਨੂੰਨ ਇਸ ਤਰ੍ਹਾਂ ਕਰਕੇ ਵੀ ਬੇਇਨਸਾਫੀ ਹੋ ਰਹੀ ਆ ਜਿੰਨੀ ਆ, ਜਿੱਥੇ ਕਿ ਧਿਆਨ ਰੱਖਣ ਦੀ ਜ਼ਿਆਦਾ ਜ਼ਰੂਰਤ ਹੁੰਦੀ ਆ। ਦੂਸਰੇ ਪਾਸੇ ਉਹ ਕਹਿ ਰਿਹਾ ਵੀ ਉਸ ਸਮੇਂ ਬੱਚੇ ਦੀ ਲੱਤ ਤੋੜ ਦਿੱਤੀ ਗਈ, ਜਿਹੜੀ ਸੱਟ ਮਾਰ ਕੇ ਸੁੱਟ ਕੇ ਕਿਸ ਤਰ੍ਹਾਂ ਵੀ ਹੈ। ਇਸ ਸੰਬੰਧ ਦੇ ਵਿੱਚ ਥਾਣਾ ਕੋਟ ਭਾਈ ਦੇ ਵਿੱਚ ਮਾਮਲਾ ਦਰਜ ਆ। ਪਹਿਲਾਂ ਤਾਂ ਇਸ ਵਿਅਕਤੀ ਨੇ ਇਹ ਬੜੇ ਦੁੱਖ ਭਰੇ ਮਨ ਨਾਲ ਹਕੀਕਤ ਜ਼ਾਹਰ ਕੀਤੀ ਕਿ ਵੀ ਜਦੋਂ ਇਹ ਮਾਮਲਾ ਦਰਜ ਹੁੰਦਾ ਸੀ ਵੀ ਇਹ ਲੱਤ ਤੋੜਨ ਵਾਲੀ ਜਿਹੜੀ ਸੁੱਟ ਕੇ ਸੀਗੀ, ਇਹ ਇਹ ਨਾਲ ਮੇਰੀ ਬੱਚੇ ਦੀ ਜਿਹੜੀ ਮਾਂ ਸੀਗੀ, ਉਹ 'ਤੇ ਪਰਚਾ ਹੋਣਾ ਚਾਹੀਦਾ ਸੀ, ਜਿਸ ਲਈ ਉਹ ਹਾੜੇ ਕੱਢਦਾ ਰਿਹਾ, ਕੀਰਨੇ ਪਾਉਂਦਾ ਰਿਹਾ। ਪਰ ਥਾਣੇ ਦੇ ਵਿੱਚੋਂ ਇਨਸਾਫ ਕੀ ਮਿਲਿਆ ਕਿ ਉਹਦੇ 'ਤੇ ਪਰਚਾ ਦਰਜ ਨਹੀਂ ਕੀਤਾ, ਉਹਨੂੰ ਤਾਂ ਐਸ਼ ਕਰਨ ਲਈ ਛੱਡ ਦਿੱਤਾ ਗਿਆ। ਅਤੇ ਜੇਕਰ ਪਰਚਾ ਕੀਤਾ ਉਸ ਦੂਜੇ ਬੰਦੇ 'ਤੇ ਕੀਤਾ ਜਿਹੜਾ ਉਹਨੂੰ ਰੱਖੀ ਬੈਠਾ ਸੀ, ਅਤੇ ਉਹਦੇ ਸੰਬੰਧ ਦੇ ਵਿੱਚ ਅੱਜ ਤੱਕ ਅਦਾਲਤ ਨੇ ਜਿਹੜਾ ਚਲਾਨ ਉਹ ਟੂ ਕੋਰਟ ਨਹੀਂ ਕੀਤਾ। ਇੱਕ ਬੰਦਾ ਬੱਚੇ ਪ- ਪਾਲਦਾ, ਇੱਕ ਬੰਦਾ ਸਾਰਾ ਕੁਛ ਕਰਦਾ ਪਿਆ, ਅਤੇ ਦੂਸਰੇ ਪਾਸੇ ਸਾਡਾ ਇੰਨੀਆਂ ਇੰਨੀਆਂ ਤਨਖਾਹਾਂ ਲੈ ਕੇ ਅਤੇ ਇੰਨੇ ਇੰਨੇ ਕੰਮ ਕਰਕੇ ਜੇ ਕਾਨੂੰਨ ਦੀ ਡਿਊਟੀ ਦੀ ਵੀ ਪਾਲਣਾ ਨਹੀਂ ਕਰਦਾ, ਅਤੇ ਫਿਰ ਇੰਨਾ ਜ਼ਿਆਦਾ ਸਤਿਕਾਰਯੋਗ ਜਿਹੜਾ ਮਹਿਕਮਾ ਅਤੇ ਜਾਂ ਜਿਹੜੇ ਮਹਿਕਮੇ ਦੇ ਵਿੱਚ ਕੰਮ ਕਰਦੇ ਆ ਸਾਰੇ ਇੱਕੋ ਜਿਹੇ ਨਹੀਂ ਹੈਗੇ। ਇਸ ਕਰਕੇ ਮੈਂ ਜ਼ਿਲ੍ਹਾ ਪੁਲਿਸ ਮੁਖੀ ਦੇ ਧਿਆਨ 'ਚ ਇਹ ਲਿਆਉਣਾ ਚਾਹੁੰਦਾ ਸ਼੍ਰੀ ਮੁਕਤਸਰ ਸਾਹਿਬ ਦੇ ਵੀ ਜਿਹੜੇ ਅਜਿਹੇ ਕੇਸ ਆ ਉਹਨਾਂ ਵੱਲ ਕੋਈ ਵਿਸ਼ੇਸ਼ ਤੌਰ 'ਤੇ ਮੁਹਿੰਮ ਵਿੱਢੀ ਜਾਵੇ, ਜਿਨ੍ਹਾਂ ਨੂੰ ਜਲਦੀ ਇਨਸਾਫ ਮਿਲ ਸਕੇ। ਯਾਨੀ ਕਿ ਇਸ ਤਰ੍ਹਾਂ ਦੇ ਜਿਹੜੇ ਟੂ ਕੋਰਟ ਚਲਾਨ ਕੀਤਾ ਜਾਵੇ, ਅਗਲੇ ਨੂੰ ਕੀਤੀ ਦਾ ਫਲ ਮਿਲੇ, ਦੂਜੇ ਨੂੰ ਜਿਹੜਾ ਉਹ ਇਨਸਾਫ ਮਿਲੇ। ਇਸ ਤਰ੍ਹਾਂ ਕਰਕੇ ਦੋ ਤਿੰਨ ਸੁਝਾਅ ਜਿਹੜੇ ਆ ਇਹ ਮੈਂ ਬੇਨਤੀ ਕਰਦਾ ਹਾਂ ਵੀ ਮੇਰੇ ਮਨਜ਼ੂਰ ਕੀਤੇ ਜਾਣ। ਕੋਟ ਭਾਈ ਥਾਣੇ ਦਾ ਜਿਹੜਾ ਵੀ ਐਸ ਐਚ ਓ ਹੈਗਾ ਮਾਣਯੋਗ, ਸਾਡਾ ਵੀਰ ਆ, ਭੈਣ ਭਰਾ, ਅੰਕਲ ਆ, ਸਾਡੇ ਕੁਛ ਵੀ ਲੱਗਦੇ ਆ। ਉਸ ਤੋਂ ਬਾਅਦ 'ਚ ਜੇਕਰ ਫਿਰ ਵੀ ਕਮੀ ਆਉਂਦੀ ਆ ਤਾਂ ਮਾਣਯੋਗ ਐਸ ਐਸ ਪੀ ਸ਼੍ਰੀ ਮੁਕਤਸਰ ਸਾਹਿਬ ਨੂੰ ਇਸ ਵਿਸ਼ੇ ਵੱਲ ਧਿਆਨ ਦੇਣਾ ਚਾਹੀਦਾ। ਜੋ ਮੈਂ ਵੀਡੀਓ ਦਿਖਾਈ ਆ, ਉਹ ਵੀਡੀਓ ਇੱਕ ਇਨਸਾਨ ਹੀ ਨਹੀਂ, ਉੱਥੇ ਜਾਨਵਰ ਦਾ ਵੀ ਦਿਲ ਕੰਬ ਜਾਂਦਾ। ਇਸ ਕਰਕੇ ਦੁਬਾਰਾ ਫਿਰ ਮੈਂ ਕੋਸ਼ਿਸ਼ ਨਾ ਕਰਾਂ ਕਿ ਮੈਨੂੰ ਇਹ ਵੀਡੀਓ ਵਾਇਰਲ ਕਰਨੀ ਪਵੇ, ਇਹਦਾ ਹੱਲ ਕੀਤਾ ਜਾਣਾ ਚਾਹੀਦਾ। ਧੰਨਵਾਦ, ਸਤਿ ਸ੍ਰੀ ਅਕਾਲ।